ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਵੀਰ ਕੁੱਕੜ ਜੋਧਪੁਰ ਵਾਲਾ। ਆਹ ਦੇਖੋ ਜੀ, ਜਿਹੜੇ ਮੁੰਡੇ ਭੱਜੀ ਜਾਂਦੇ ਆ ਨਹਿਰ ਤੇ, ਇਹ ਜਿੱਥੇ ਭੱਜਦੇ ਆ, ਇੱਕ ਇਹ ਬਹੁਤ ਹੀ ਜ਼ਿਆਦਾ ਕਰਮਾਂ ਵਾਲੀ ਜਗ੍ਹਾ ਇਹ। ਜਿਹੜੀ ਇਹ ਜਗ੍ਹਾ ਨੇ ਘੱਟੋ ਘੱਟ 100 ਤੋਂ ਪਲੱਸ ਮੁੰਡਾ ਇਸ ਜਗ੍ਹਾ ਤੇ ਭੱਜ ਕੇ ਕੋਈ ਪੁਲਿਸ 'ਚ, ਕੋਈ ਆਰਮੀ 'ਚ, ਠੀਕ ਆ ਜੀ, ਭਰਤੀ ਹੋਇਆ, ਜੋ ਆਪਣੇ ਰੋਟੀ ਦੇ ਹੱਕਦਾਰ ਹੋਇਆ। ਇਹ ਮੁੰਡੇ ਹੁਣ ਭਰਤੀ ਆ ਰਹੀ ਆ, ਭੱਜਦੇ ਆ। ਇਹਨਾਂ ਨੂੰ ਜੋ ਭਜਾਉਂਦਾ ਇੱਕ ਬਹੁਤ ਹੀ ਕਾਬਲ ਛੋਟੀ ਜਿਹੀ ਉਮਰ ਦਾ ਮੁੰਡਾ ਆਰਮੀ 'ਚ ਭਰਤੀ ਹੋਇਆ ਹੋਇਆ। ਇਹ ਉੱਥੇ ਵੀ ਮੁੰਡਾ ਇਹ ਟ੍ਰੇਨਿੰਗ ਦਿੰਦਾ।
ਹਾਂਜੀ, ਜੋ ਤੁਸੀਂ ਆਹ ਮੁੰਡੇ ਤੁਰੇ ਜਾਂਦੇ ਆ, ਇਹਨਾਂ 'ਚ ਇੱਕ ਅਜਿਹਾ ਇਨਸਾਨ ਆ ਜੋ ਇੱਕ ਥੱਲੜੇ ਤੰਬੇ ਤੋਂ ਸਿਰੇ ਵਾਲੇ ਤੰਬੇ 'ਚ ਤਾਈਂ ਹੱਥ ਪਾਇਆ।
ਇਹ ਮੁੰਡਾ
ਉਹ ਇਨਸਾਨ ਨੂੰ ਵੀ ਮਿਲਾਵਾਂਗੇ, ਉਹ ਬੰਦਾ ਕਿੱਥੋਂ ਲੈ ਕੇ ਕਿੱਥੋਂ ਤੱਕ ਗਿਆ ਉਹ। ਤੇ ਮੁੰਡਾ ਅੱਜ ਪੰਜ ਸੱਤ ਜਣਿਆਂ ਨੂੰ ਮਿਹਨਤ ਵੀ ਕਰਾ ਰਿਹਾ। ਅਸੀਂ ਅੱਜ ਆਪਣੇ ਪਿੰਡ ਹੀ, ਪਿੰਡ ਜੋਧਪੁਰ ਪਾਖਰ ਵਿਖੇ ਆਏ ਹਾਂ ਤੇ ਇੱਥੇ ਮੁੰਡੇ ਤਿਆਰੀਆਂ ਲਾਈ ਜਾਂਦੇ ਆ। ਬਹੁਤ ਸੋਹਣਾ ਕੰਮ ਆ ਇਹ ਮੁੰਡਿਆਂ ਦਾ। ਦੇਖੋ ਕਿਵੇਂ ਰੱਸਾ ਲੌਂਕਦੇ ਆ ਮੁੰਡੇ, ਐਕਸਰਸਾਈਜ਼ ਲਾਈ ਜਾਂਦੇ ਆ। ਪਹਿਲਾਂ ਮੁੰਡਿਆਂ ਨੂੰ ਭਜਾ ਕੇ ਵੀ ਲਿਆਇਆ। ਇੱਕ ਛੋਟੀ ਉਮਰ ਦਾ ਮੁੰਡਾ ਜੋ ਕਿ ਬਹੁਤ ਹੀ ਫੌਜੀ ਆ, ਭਰਤੀ ਹੋਇਆ ਹੋਇਆ। ਆਪਾਂ ਗੱਲਬਾਤ ਕਰਦੇ ਆ ਮੁੰਡਿਆਂ ਨਾਲ, ਆਜੋ।
ਆਹ ਦੇਖ ਲਓ, ਆਹ ਜਗ੍ਹਾ ਡੰਡ ਲਾਉਣ ਖਾਤਰ ਬਣਾਈ ਆ। ਇਹ ਵੀ ਕਿਸੇ ਆਰਮੀ ਵਾਲੇ ਮੁੰਡੇ ਨੇ ਇਹ ਜਗ੍ਹਾ ਦੀ ਦੇਣ ਆ, ਜਿੱਥੇ ਆਹ ਫਰਸ਼ ਲਵਾਈ ਆ ਤੇ ਇਹ ਮੁੰਡੇ ਟ੍ਰੇਨਿੰਗ ਲਾਉਂਦੇ ਆ, ਡੰਡ ਡੁੰਡ ਲਾਉਂਦੇ ਆ। ਬਹੁਤ ਹੀ ਧੰਨਵਾਦ ਉਹ ਮੁੰਡੇ ਦਾ ਵੀ, ਉਹ ਵੀ ਇਸ ਟਾਈਮ ਦੇਸ਼ ਦੀ ਸੇਵਾ ਕਰ ਰਿਹਾ ਮੁੰਡਾ ਮਨਦੀਪ ਸਿੰਘ।
ਦੇਖੋ, ਇਹ ਮੁੰਡਾ ਆਰਮੀ ਅਫਸਰ ਆ।
ਤੇ ਆਹ ਦੇਖੋ ਮੁੰਡਾ ਜੋ ਆਪਣੇ ਇਕੱਲਾ ਮੁੰਡਾ ਖੜਾ, ਇਹ ਆਰਮੀ ਅਫਸਰ ਆ, ਇੱਥੋਂ ਦੀ ਪਿੰਡ ਜੋਧਪੁਰ ਪਾਖਰ ਦਾ ਰਹਿਣ ਵਾਲਾ।
ਟ੍ਰੇਨਿੰਗ ਲਵਾਈ ਜਾਂਦਾ ਇਹਨਾਂ ਨੂੰ, ਜੋ ਕਿ ਭਰਤੀ ਹੋਣ ਇਹ, ਠੀਕ ਆ। ਬਹੁਤ ਹੀ ਚੰਗੀ ਗੱਲ ਆ। ਛੋਟੀ ਜਿਹੀ ਉਮਰ ਦਾ ਨੌਜਵਾਨ ਆ ਤੇ ਇਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ ਆਪਾਂ ਤੇ ਦੇਖਦੇ ਹਾਂ ਨਾ ਕੀ ਬਣਦਾ।
ਮਾੜਾ ਜਿਹਾ।
ਆਹ ਦੇਖ ਲਓ ਇੱਧਰ, ਇਹ ਮੁੰਡੇ ਦੀ ਸਾਲੀ, 17 ਕੁ ਸਾਲ ਦੀ ਉਮਰ ਮੁੰਡੇ ਦੀ। ਦੇਖੋ ਡੰਡ ਭਰਤੀ ਹੋਣ ਦੇ ਲਈ ਇਹ ਦੇਖੋ ਰੱਸਾ ਚੜ੍ਹ ਰਿਹਾ। ਚੰਗੀ ਗੱਲ ਆ, ਨਸ਼ਿਆਂ ਤੇ ਨਾ ਲੱਗਣਗੇ ਮੁੰਡੇ। ਚੰਗੀ ਗੱਲ ਆ ਬਹੁਤ ਜੀ, ਨਸ਼ਿਆਂ ਤੋਂ ਦੂਰ ਰਹਿਣਗੇ ਮੁੰਡੇ, ਠੀਕ ਆ। ਇਹ ਐਕਸਰਸਾਈਜ਼
ਥੋੜਾ ਸਾ ਖੋਲ ਬਾਈ।
ਮੁੰਡਾ ਟ੍ਰੇਨਿੰਗ ਲਾਈ ਜਾਂਦਾ।
ਓਨਲੀ ਫਾਰ 21, ਠੀਕ ਹੈ ਬਾਈ।
ਅੱਜ ਇਹ ਰਿਹਾ।
ਡਾਊਨ ਦੇ ਉੱਪਰ ਡਾਊਨ, ਅਪ ਦੇ ਉੱਪਰ ਅਪ। ਡਾਊਨ।
ਇਹਦਾ ਵੀ ਅਸੀਂ ਆਪਣੇ ਦਿਲੋਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ।
4, up, 5,
ਕੋਈ ਨਾ ਕੋਈ ਨਾ ਕੋਈ ਤਾਂ ਨੌਕਰੀ ਇਹਨਾਂ ਨੂੰ ਮਿਲੂਗੀ ਐਕਸਰਸਾਈਜ਼ ਲਾਉਣ ਕਾਰਨ, ਲੇਕਿਨ ਉਹ ਨਸ਼ਿਆਂ ਤੋਂ ਬਚੇ ਰਹਿਣਗੇ, ਠੀਕ ਆ। ਨੌਕਰੀ ਤਾਂ ਇਹਨਾਂ ਦੇ ਕਰਮ ਆ, ਠੀਕ ਆ, ਕਰਮਾਂ ਸਿਰ 'ਤੇ ਮਿਲਣੀ ਆ।
60, ਅਪ,
ਤੇ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਇਹਨਾਂ ਨੂੰ।
90, ਅਪ,
ਇਹ ਵੀਰ ਨੂੰ ਬਖਸ਼ੇ ਜੋ ਇਹਨਾਂ ਨੂੰ ਟ੍ਰੇਨਿੰਗ ਲਵਾਉਂਦਾ।
ਹਾਂ, ਥੰਮ ਖੜੇ ਹੋ। ਹਾਂ, ਨੈਕਸਟ ਬੱਲੀ। ਮੇਰੇ ਡਾਊਨ ਦੇ ਉੱਪਰ ਡਾਊਨ, ਅਪ ਦੇ ਉੱਪਰ ਅਪ, ਠੀਕ ਹੈ ਬਾਈ। 11, 30, 40, 50, 60, 70, 80, 90, 20, 21। ਖੜੇ ਹੋ। ਹਾਂ, ਪੱਥਰ ਉਠਾਓ ਬਾਈ। 21 ਸੈੱਟ ਲਾਏ, ਠੀਕ ਆ। ਗੁੱਡ, ਸ਼ਾਬਾਸ਼। ਬਾਹਾਂ ਖੋਲ, ਬਾਂਹ ਸਿੱਧੀ, ਸਾਹਮਣੇ ਨਿਗਾਹ। Chest up, chin up. 1, down, 2, down, 3, 4, 5, 6। Down ਦੇ ਉੱਪਰ ਡਾਊਨ, ਅਪ ਦੇ ਉੱਪਰ ਅਪ, ਠੀਕ ਹੈ ਬਾਈ। 1, ਅਪ, 2, ਅਪ, 3, ਅਪ, ਹੌਲੀ, 3, up, 4, up, 5, up, 6, up, 7, up, 8, up, 9, up, 10, up, 11, up. ਖੜੇ ਹੋ। ਨੈਕਸਟ ਵਾਲੀ, ਪੈਰ ਫੜੋ। ਹਾਂ, ਡਾਊਨ ਦੇ ਉੱਪਰ ਡਾਊਨ, ਅਪ ਦੇ ਉੱਪਰ ਅਪ, ਠੀਕ ਹੈ ਬਾਈ। ਸਾਹਮਣੇ ਨਿਗਾਹ। 1, 2, 3, 4, 5, 6, 7, 8, 9, 10, 11। ਖੜੇ ਹੋ। ਚੱਕੋ ਪੱਥਰ। ਓਨਲੀ ਫਾਰ 21। ਇੱਥੋਂ ਪੱਥਰ ਤਾਹਾਂ ਜਾਊਗਾ। Only for 21. Down, 2, 3, 4, 5, 6, 7, 8, 9।
ਹਾਂ, ਕੀ ਹਾਲ ਆ ਬਾਈ?
ਵਧੀਆ ਬਾਈ, ਤੂੰ ਦੱਸ।
ਹੋਰ ਠੀਕ ਆ ਭਰਾ?
ਬਿਲਕੁਲ ਬਾਈ।
ਅੱਛਾ, ਆਪਣਾ ਕਿਹੜਾ ਪਿੰਡ ਆ?
ਇਹ ਜੋ ਵੱਖਰਾ ਬਾਈ।
ਅੱਛਾ।
ਹਾਂਜੀ।
ਤੇ ਜਿਹੜੇ ਮੁੰਡਿਆਂ ਨੂੰ ਤੂੰ ਟ੍ਰੇਨਿੰਗ ਲਵਾਈ ਜਾਂਦਾ ਬਾਈ, ਤੇ ਕੀ ਗੱਲਬਾਤ ਆ, ਮੈਨੂੰ ਇਹਦੇ ਬਾਰੇ ਜਾਣਕਾਰੀ ਦੇ।
ਬਿਲਕੁਲ ਵੀਰੇ, ਇਹ ਮੰਨ ਕੇ ਆਪਣੀ ਫਿਰੋਜ਼ਪੁਰ ਭਰਤੀ ਹੁੰਦੀ।
ਅੱਛਾ ਜੀ।
ਪਹਿਲਾਂ ਇਹ 4 ਮਹੀਨੇ 5 ਮਹੀਨੇ ਬਾਅਦ ਹੁੰਦੇ ਰੈਲੀ ਭਰਤੀ।
ਹਾਂਜੀ ਹਾਂਜੀ।
ਹੁਣ ਸਰਕਾਰ ਦੇ ਰੂਲ ਕਰਕੇ ਮੰਨ ਕੇ ਸਾਲ ਦੇ ਵਿੱਚ ਦੋ ਹੀ ਦੇ ਰਿਹਾ।
ਠੀਕ ਹੈ ਜੀ।
ਹੁਣ ਫਸਟ ਭਰਤੀ ਆ ਰਹੀ ਹੈ ਜੀ।
ਠੀਕ ਹੈ ਜੀ।
ਫਸਟ ਮੰਨ ਕੇ ਹੁਣ ਪੇਪਰ ਹੋ ਰਿਹਾ ਪਹਿਲਾਂ ਜੀ।
ਠੀਕ ਹੈ ਜੀ।
ਫਿਰ ਫਿਜ਼ੀਕਲ ਲੈ ਰਹੇ ਹੋ।
ਠੀਕ ਹੈ।
ਫਿਜ਼ੀਕਲ ਤੋਂ ਬਾਅਦ ਉਹ ਆਪਣਾ ਮੈਡੀਕਲ ਵਗੈਰਾ ਕਰਕੇ ਫਿਰ ਉਦੋਂ ਫਸਟ ਰਿਜ਼ਲਟ ਪਹਿਲਾਂ ਦਿੰਦੇ, ਪੇਪਰ ਤੋਂ ਪਾਸ ਕਰਕੇ ਉਹਨਾਂ ਦਾ ਕਰਦੇ ਫਿਜ਼ੀਕਲ ਵਾਸਤੇ ਉਹ ਬੁਲਾਉਂਦੇ ਉੱਥੇ।
ਠੀਕ ਆ।
ਜਿਹੜਾ ਫੇਲ ਹੋ ਜਾਂਦਾ ਉਹ ਇੱਥੇ ਰਿਜੈਕਟ ਕਰਦੇ, ਪਾਸ ਹੋ ਜਾਂਦਾ ਉਹਨਾਂ ਨੂੰ ਗਾਹਾਂ ਲੈ ਜਾਂਦੇ।
ਠੀਕ ਆ ਵੀਰੇ। ਠੀਕ ਹੈ, ਠੀਕ ਆ।
ਫਿਰ ਉਹ ਮੈਡੀਕਲ ਕਰਦੇ, ਮੈਡੀਕਲ 'ਚ ਫਿੱਟ ਆਉਂਦਾ, ਦੁਬਾਰਾ ਮੈਟ ਬਣਾਉਂਦੇ ਆ।
ਅੱਛਾ। ਤੇ
ਬਾਅਦ ਮੈਟ 'ਚ ਜਿਹੜੇ ਬੰਦੇ ਆਏ ਤੇ ਫਿਰ ਉਹਨਾਂ ਨੂੰ ਸਿਲੈਕਟ ਕਰਕੇ ਅੱਗੇ ਲੈ ਕੇ ਜਾਂਦੇ।
ਠੀਕ ਆ। ਤੇ ਆਪਾਂ ਵੀਰੇ ਕਿੰਨਾ ਚਿਰ ਹੋ ਗਿਆ ਭਰਤੀ ਹੋਏ ਨੂੰ?
ਮੈਨੂੰ ਵੀਰੇ 8ਵਾਂ ਸਾਲ ਚੱਲਿਆ ਵੀਰੇ।
ਠੀਕ ਆ।
ਹਾਂਜੀ।
ਤੇ ਇੱਕ ਆਪਦੇ ਘਰ ਬਾਰੇ ਦੱਸੋ ਬਾਈ ਕਿ ਕਿੱਥੋਂ ਛੋਟੇ ਟੰਬੇ ਤੁਸੀਂ ਤਾਂ ਉੱਪਰਲਾ ਟੰਬੇ ਨੂੰ ਹੱਥ ਪਾਇਆ ਕਿਵੇਂ?
ਘਰ ਵੀਰੇ ਬ੍ਰਦਰ ਬਿਲਕੁਲ ਮੰਨ ਕੇ ਲੋਅਰ ਕੰਡੀਸ਼ਨ ਹੀ ਸੀ ਸਾਡੀ।
ਠੀਕ ਹੈ ਵੀਰੇ।
ਇਸ ਟਾਈਮ ਪਹਿਲਾਂ ਮੇਰਾ ਬ੍ਰਦਰ ਹੋਇਆ ਇੰਡੀਅਨ ਆਰਮੀ 'ਚ।
ਠੀਕ ਹੈ ਵੀਰੇ।
ਫਿਰ ਬ੍ਰਦਰ ਨੇ ਥੋੜ੍ਹਾ ਜਿਹਾ ਗਾਈਡਲਾਈਨ ਦਿੱਤੀ, ਫਿਰ ਮੈਂ ਹੋਇਆ।
ਠੀਕ ਹੈ ਵੀਰੇ।
ਸਭ ਫਸਟ ਤੋਂ ਪਹਿਲਾਂ ਮੇਰਾ ਬ੍ਰਦਰ ਸੀ ਸਰਜੀਤ ਸਿੰਘ, ਔਰ ਪਿੱਛੇ ਉਹਦੀ ਡੈਥ ਹੋ ਗਈ।
ਠੀਕ ਹੈ ਜੀ। ਠੀਕ ਆ ਭਰਾ।
ਫਸਟ ਉਹ ਉੱਠਿਆ ਸੀ ਇਸ ਲਾਈਨ 'ਚ, ਫਿਰ ਉਹ ਤੋਂ ਗਾਈਡਲਾਈਨ ਫੜ ਫੜ ਕੇ ਮੰਨ ਕੇ ਅਸੀਂ ਅੱਜ ਦੀ ਡੇਟ ਦੇ ਵਿੱਚ ਪੰਜ ਬ੍ਰਦਰ ਇੰਡੀਅਨ ਆਰਮੀ 'ਚ ਹੈ।
ਠੀਕ ਆ। ਠੀਕ ਆ। ਠੀਕ ਆ ਵੀਰੇ।
ਮੰਨ ਕੇ ਚਾਚੇ ਦਾ ਮੁੰਡੇ ਪੰਜ ਆ।
ਠੀਕ ਆ। ਅੱਛਾ, ਠੀਕ ਆ। ਤੁਸੀਂ ਇੱਕ ਬਾਬੇ ਦੇ ਪੋਤੇ, ਤੁਸੀਂ ਪੰਜ ਫੌਜੀ?
ਹਾਂਜੀ, ਪੰਜ ਆ ਜੀ।
ਠੀਕ ਆ ਵੀਰੇ।
ਦੋ ਸਿੱਖ 'ਚ ਜੀ, ਇੱਕ ਮੈਂ ਪੈਰਾ ਕਮਾਂਡੋ 'ਚ ਆ, ਔਰ ਇੱਕ ਪੰਜਾਬ ਰੈਜੀਮੈਂਟ 'ਚ ਆ।
ਠੀਕ ਹੈ ਜੀ। ਠੀਕ ਹੈ ਜੀ। ਤੁਸੀਂ ਆਪਾਂ ਵੀ ਉੱਥੇ ਟ੍ਰੇਨਿੰਗ ਦਿੰਦੇ ਹੋ ਵੀਰੇ?
ਹਾਂਜੀ, ਮੈਂ ਟ੍ਰੇਨਿੰਗ ਦਿੰਦਾ ਵੀਰੇ।
ਠੀਕ ਹੈ ਵੀਰੇ।
ਹਾਂਜੀ।
ਤੇ ਇਹ ਹੁਣ ਮੁੰਡਿਆਂ ਤੇ ਠੀਕ ਆ।
ਇਹ ਮੇਰੇ ਪਿੰਡ ਦੇ ਮੁੰਡੇ ਆ ਜੀ। ਤੇ ਪਹਿਲਾਂ ਮੰਨ ਕੇ ਇੱਕ ਬੈਚ ਨਿਕਲਿਆ ਸੀਗਾ ਮੇਰੇ ਹੱਥੋਂ, ਉਹ 'ਚ ਦੋ ਮਿਸਤਰੀਆਂ ਦੇ ਮੁੰਡੇ ਹੋਏ ਜੀ ਭਰਤੀ ਮੇਰੇ ਹੱਥੋਂ।
ਠੀਕ ਆ। ਠੀਕ ਆ ਵੀਰੇ। ਠੀਕ ਆ। ਇਹ ਜਿਹੜੀ ਵੀਰੇ ਆਪਣੀ ਜਗ੍ਹਾ ਇਹ ਇਹ ਤੋਂ ਹੁਣ ਕਿੰਨੇ ਮੁੰਡੇ ਭਰਤੀ ਹੋ ਗਏ ਇਹ ਜਗ੍ਹਾ ਤੋਂ?
ਹਾਂਜੀ, ਇਹ ਮੇਰੇ ਅੱਜ ਦੀ ਡੇਟ ਦੇ ਵਿੱਚ ਵੀਰੇ 107 ਮੁੰਡੇ ਆ ਜੋ ਕਿ ਇੱਥੋਂ ਹੀ ਨਿਕਲ ਕੇ ਗਏ ਆ।
ਠੀਕ ਆ ਵੀਰੇ। ਠੀਕ ਆ।
ਹਾਂਜੀ, ਮੰਨ ਕੇ ਵੀ ਜੇ ਦੇਖਿਆ ਜਾਵੇ ਹੁਣ ਲੋਅਰ ਰਿਲੇਸ਼ਨ ਤੋਂ ਤੇ ਜੇ ਪੰਜਾਬ ਪੁਲਿਸ ਜਾਂ ਵਗੈਰਾ CRP ITBP ਵਗੈਰਾ ਦੇਖਿਆ 182 ਤੋਂ ਉੱਤੇ 182 ਮੁੰਡੇ ਨਫਰੀ ਆਏ ਜ਼ਿਆਦਾ ਹੋਣਗੇ ਕੰਮ ਨਹੀਂ।
ਠੀਕ ਆ। ਠੀਕ ਆ। ਇਹ ਤੁਹਾਡੇ ਭਾਜੀ ਤਾਂ ਬਹੁਤ ਕਰਮ ਵਾਲੀ ਜਗ੍ਹਾ ਹੈ।
ਬਿਲਕੁਲ ਬਿਲਕੁਲ ਵੀਰੇ, ਇੱਕ ਇਹ ਮਨਦੀਪ ਸਿੰਘ ਫੌਜੀ ਦੀ ਦੇਣ ਹੈ, ਟਿਕਟਾਂ ਲਵਾਈਆਂ ਉਸਨੇ ਔਰ ਉਹਦੇ ਮੰਨ ਕੇ ਸਹਿਯੋਗ ਪਾਇਆ ਜਿੰਨਾ ਜਿੰਨਾ ਹੋ ਰਿਹਾ ਸਭ।
ਹਾਂ। ਠੀਕ ਆ। ਠੀਕ ਆ ਵੀਰੇ। ਉਹ ਮੁੰਡਾ ਇੱਥੇ ਆਇਆ ਛੁੱਟੀ ਆਇਆ ਹੋਇਆ ਕਿੰਨਾ ਫਿਰ ਜੋ ਤੁਸੀਂ ਛੁੱਟੀ ਆ ਜਾਣੋ ਵੀਰੇ, ਫਿਰ ਟ੍ਰੇਨਿੰਗ ਹੀ ਲਵਾਉਂਦੇ ਹੁੰਦੇ ਹੋ?
ਹਾਂਜੀ, ਆਈ ਜਾਏ ਛੁੱਟੀ ਦੇ। ਬਿਲਕੁਲ, ਮੈਂ ਟ੍ਰੇਨਿੰਗ ਲਵਾਉਣਾ ਵੀਰੇ, ਕਿਉਂਕਿ ਆਇਆ ਵੀ ਆਪਾਂ ਨੂੰ ਕੋਈ ਇਹਨਾਂ ਤੋਂ ਉਹ ਨਹੀਂ ਹੈਗਾ ਗਾ ਵੀ ਆਪਾਂ ਨੂੰ ਕੋਈ ਖਾਣ ਨੂੰ ਜਾਂ ਕੁਛ ਨਹੀਂ, ਇਸ ਡਾਈਟ ਵੀ ਦਿੰਦਾ।
ਠੀਕ ਆ ਵੀਰੇ। ਠੀਕ ਆ ਵੀਰੇ।
ਮੈਂ ਆਪਦੇ ਮੈਨੂੰ ਪਤਾ ਲੋਅਰ ਕਾਸਟ ਦੇ ਮੁੰਡੇ ਆ ਵੀ ਕੋਈ ਨਸ਼ੇ ਪੱਤੇ ਤੇ ਨਾ ਲੱਗਣ, ਆਪਦਾ ਕੋਈ ਚੰਗੇ ਪੈਰਾਂ ਤੇ ਖੜੇ ਹੋਣ ਔਰ ਆਪਦੇ ਮਾਂ ਪਿਓ ਲਈ ਕੁਛ ਕਰਨ।
ਠੀਕ ਆ ਵੀਰੇ। ਹਾਂ ਹਾਂ। ਠੀਕ ਆ ਵੀਰੇ।
ਕੋਈ ਇਹ 'ਚ ਮੇਰਾ ਕੋਈ ਨਫਾ ਨਹੀਂ, ਇਹ 'ਚ ਮੇਰਾ ਕੋਈ ਨੁਕਸਾਨ ਨਹੀਂ।
ਠੀਕ ਆ। ਠੀਕ ਆ ਵੀਰੇ।
ਪਰ ਮੈਂ ਇਹ ਚਾਹੁੰਦਾ ਵੀ ਜੇ ਮੈਂ ਉੱਠ ਕੇ ਆਪਦੇ ਪਰਿਵਾਰ ਲਈ ਜੋ ਘਰ-ਬਾਰ ਬਣਾਇਆ ਇਹ ਵੀ ਬਣਾਉਣ ਤੇ ਆਪਦੇ ਮਾਂ ਪਿਓ ਨੂੰ ਕੋਈ ਸੁੱਖ ਸਹੂਲਤ ਦੇਣ, ਚੰਗੇ ਮੰਨ ਕੇ ਚੰਗੀਆਂ ਗੱਲਾਂ ਸਿੱਖਣ, ਚੰਗੇ ਉਹ ਕੋਈ ਇਹਨਾਂ ਨੂੰ ਗਲਤ ਗਾਈਡਲਾਈਨ ਨਹੀਂ ਦੇ ਰਹੇ, ਚੰਗੀ ਗਾਈਡਲਾਈਨ ਮਿਲੂਗੀ ਔਰ ਚੰਗਾ ਇਹ ਕਰਨਗੇ ਤਾਂ ਚੰਗਾ ਖਾਣਗੇ।
ਹਾਂਜੀ ਹਾਂਜੀ। ਠੀਕ ਆ। ਠੀਕ ਆ ਵੀਰੇ। ਠੀਕ ਆ ਵੀਰੇ।
ਹਾਂ ਵੀਰੇ, ਇਹੀ ਹੈ।
ਆਏ ਛੁੱਟੀ ਬਾਈ ਤੁਸੀਂ ਟ੍ਰੇਨਿੰਗ ਦਿੰਦੇ ਹੋ?
ਹਾਂ ਬ੍ਰਦਰ, ਮੈਂ ਭਰਤੀ ਮੈਂ ਊਂ ਛੁੱਟੀ ਨਹੀਂ ਆਉਂਦਾ।
ਠੀਕ ਆ।
ਕੋਈ ਮੈਂ ਆਪਦੀ ਫੈਮਿਲੀ ਲਈ ਨਹੀਂ ਆਉਂਦਾ।
ਠੀਕ ਆ ਵੀਰੇ।
ਕੋਈ ਜਾਂ ਕੁਛ ਵੀ ਹੈ, ਔਰ ਜਦੋਂ ਭਰਤੀ ਆ ਜਾਂਦੀ ਆ, ਮੈਨੂੰ ਪਤਾ ਲੱਗ ਜਾਂਦਾ ਭਰਤੀ, ਮੈਨੂੰ ਪਤਾ ਲੱਗ ਜਾਂਦਾ ਵੀ ਹੁਣ ਭਰਤੀ ਨਿਕਲ ਗਈ।
ਠੀਕ ਆ ਵੀਰੇ।
ਭਰਤੀ ਤੋਂ 2 ਮਹੀਨੇ ਹੋਣ ਇਹਨਾਂ ਟ੍ਰਾਇਲ ਵਾਲੇ, ਟ੍ਰਾਇਲ ਤੋਂ 20 ਦਿਨ ਬਾਅਦ ਪਹਿਲਾਂ ਵੀ ਆਊਂ, ਉਦੋਂ ਵੀ ਤਿਆਰੀ ਲਵਾ ਕੇ ਮੈਂ ਖੁਦ ਇਹਨਾਂ ਨੂੰ ਫਿਰੋਜ਼ਪੁਰ ਲੈ ਕੇ ਜਾਊਂਗਾ।
ਠੀਕ ਆ। ਠੀਕ ਆ, ਠੀਕ ਆ ਵੀਰੇ।
ਹਾਂਜੀ।
ਤੇ ਤੈਨੂੰ ਫਿਰ ਹੋਰ ਵੀ ਕੋਈ ਇਹਨਾਂ ਵੱਲੋਂ ਕੁਛ ਮਿਲਦਾ ਕਿ ਬਸ ਵੈਸੇ ਹੀ?
ਨਹੀਂ, ਆਪਾਂ ਨੂੰ ਵੀਰੇ ਕੁਛ ਨਹੀਂ ਮਿਲਦਾ, ਆਪਾਂ ਨੂੰ ਇਹਨਾਂ ਦੁਆਵਾਂ ਨਾਲ ਹੈ।
ਠੀਕ ਆ ਵੀਰੇ।
ਇਹਨਾਂ ਦੇ ਮਾਂ ਪਿਓ ਲਈ ਕੁਛ ਕਰਨਗੇ।
ਠੀਕ ਆ ਵੀਰੇ।
ਨਸ਼ੇ ਪੱਤੇ ਤੋਂ ਬਚਣਗੇ।
ਠੀਕ ਆ।
ਏਦੂੰ ਚੰਗਾ ਕੁਛ ਵੀ ਨਹੀਂ ਹੈਗਾ। ਤੇ ਨਹੀਂ ਅੱਜ ਦੇ ਵੀ ਕਹਿ ਰਹੇ ਆ ਵੀ ਇਹ ਪਿੱਛੇ ਲਾਈ ਫਿਰਦਾ ਜੀ, ਇਹ ਕੋਈ, ਆਪਾਂ ਨੂੰ ਇਹਨਾਂ ਤੋਂ ਕੁਛ ਵੀ ਨਹੀਂ।
ਠੀਕ ਆ ਵੀਰੇ।
ਆਪਾਂ ਜੀ ਮੇਰਾ ਕੰਮ ਹੈ ਵੀ ਜੇ ਮੈਂ ਲੋਅਰ ਚ ਉੱਠ ਕੇ ਮੈਂ ਆਪਦੇ ਘਰ ਲਈ ਕੁਛ ਕਰਿਆ, ਚੰਗਾ ਘਰ ਬਾਰ ਬਣਾਇਆ ਤੇ ਉਹ ਕਰਨਗੇ।
ਪਿੰਡ ਚੋਂ ਵੀ ਕਹਿੰਦੇ ਹੋਣਗੇ, ਕੋਈ ਬਾਹਰ ਅੰਦਰ ਦਾ ਵੀ ਕਹਿੰਦਾ ਹੋਊ ਵੀ ਇਹ ਖਾਂਦਾ ਹੋਊ ਕਿਸੇ ਤੋਂ।
ਬਿਲਕੁਲ ਵੀਰੇ, ਕਹਿੰਦੇ ਆ ਬਈ ਆਪਦੇ ਨਾਲ ਹੀ ਜਿਹੜੇ ਪੜ੍ਹੇ ਲਿਖੇ ਉਹ ਵੀ ਕਹਿੰਦੇ ਜੀ, ਪਿੰਡ ਦੇ ਜਿਹੜੇ ਹੋਰ ਮੁੰਡੇ ਫੌਜੀ ਉਹ ਵੀ ਮੈਨੂੰ ਕਹਿੰਦੇ ਆ।
ਠੀਕ ਆ।
ਇਹ ਭੈਣ ਚੋ ਇਹ ਮੋਟਰਸਾਈਕਲ ਫੜਾਈ ਰੱਖਦਾ ਇਹਨਾਂ ਨੂੰ, ਇਹ ਕਰੀ ਜਾਂਦਾ, ਪਰ ਨਹੀਂ। ਪਰ ਮੈਂ ਇਹ ਚਾਹੁੰਦਾ ਵੀ ਮੈਂ ਇਹਨਾਂ ਲਈ ਕਰ ਰਿਹਾ ਤੇ ਮੇਰੇ ਲਈ ਬੇਸ਼ੱਕ ਕੁਛ ਵੀ ਨਾ ਕਰਨ, ਫੌਜ ਤੋਂ ਭਰਤੀ ਹੋਣ, ਆਪਦੇ ਮਾਂ ਪਿਓ ਲਈ ਚੰਗਾ ਕਰ ਦੇਣਗੇ, ਆਪਦਾ ਚੰਗਾ ਕੁਛ ਕਰ ਲੈ, ਚੰਗਾ ਪਹਿਨ ਲੈਣਗੇ, ਚੰਗਾ ਪਾ ਲਿਆ, ਆਪਾਂ ਨੂੰ ਇਹ 'ਚ ਖੁਸ਼ੀ ਹੈ।
ਠੀਕ ਆ।
ਆਪਾਂ ਨੂੰ ਇਹਨਾਂ ਤੋਂ ਕੋਈ ਉਹ ਨਹੀਂ ਗਾ ਲੈਣਾ ਦੇਣਾ ਵੀ ਮੈਨੂੰ ਮੇਰੇ ਘਰੇ ਕੁਛ ਕਰਨ ਜਾਂ ਨਾ ਕਰਨ, ਮੈਨੂੰ ਕੋਈ ਮਤਲਬ ਨਹੀਂ।
ਠੀਕ ਆ ਵੀਰੇ।
ਮੈਂ ਆਪਦਾ ਡਾਈਟ ਵੀ ਦਿੰਦਾ ਬਾਈ ਇਹਨਾਂ ਨੂੰ, ਜੇ ਕੋਈ ਇਹਨਾਂ ਨੂੰ ਕਿਸੇ ਚੀਜ਼ ਦੀ ਰਿਕੁਆਇਰਮੈਂਟ ਹੈ ਜਾਂ ਪੈਸੇ ਦੀ ਹੈ, ਲੀੜੇ ਕੱਪੜੇ ਦੀ, ਉਹ ਵੀ ਜਿੰਨਾ ਮੇਰੇ ਤੋਂ ਹੁੰਦਾ ਮੈਂ ਓਨਾ ਕਰਕੇ ਦਿੰਦਾ।
ਠੀਕ ਆ।
ਔਰ ਅੱਗੇ ਵੀ ਹੋਊਗਾ, ਅੱਗੇ ਵੀ ਕਰੂੰਗਾ। ਲੋਕ ਕੁਛ ਮਰਜ਼ੀ ਕਹਿਣ, ਪਰ ਮੇਰਾ ਹੱਕ ਬਣਦਾ ਵੀ ਇਹਨਾਂ ਨੂੰ ਇਹ ਲਾਈਨ ਤੇ ਲਿਆ ਤੇ ਮੇਰਾ ਕੰਮ ਇਹਨਾਂ ਨੂੰ ਭਰਤੀ ਕਰਾ ਕੇ ਛੱਡਣਾ।
ਤੂੰ ਗਾਹਾਂ ਹੁਣ ਫੇਰ ਹੋਰ ਅੱਜ ਦੀ ਮੰਡੀਰ ਨੂੰ ਤੂੰ ਗਾਹਾਂ ਜਿਹੜੇ ਨੌਜਵਾਨ ਆ, ਉਹਨਾਂ ਨੂੰ ਕੀ ਸਿੱਖਿਆ ਦੇਣਾ ਚਾਹੁੰਦੇ ਹੋ ਤੁਸੀਂ?
ਵੀ ਸਿੱਖਿਆ ਇਹੀ ਹੈ ਵੀ ਬਾਈ ਵੱਧ ਤੋਂ ਵੱਧ ਆ ਕੇ ਮਿਹਨਤ ਕਰਨ।
ਠੀਕ ਆ ਵੀਰੇ।
ਆਪਦਾ ਪਸੀਨਾ ਬਹਾਉਣ, ਪਸੀਨਾ ਜੇ ਬਹੂਗਾ ਤਾਂ ਫੇਰ ਹੀ ਕੁਛ ਕਰਨਗੇ।
ਠੀਕ ਆ।
ਮਿਹਨਤ ਤੋਂ ਬਿਨਾਂ ਕੁਛ ਵੀ ਨਹੀਂ। ਉਹ ਕਹਿੰਦੇ ਅਸੀਂ ਐਂ ਨਹੀਂ ਕਰਨਾ, ਉਹ ਨਹੀਂ ਕਰਨਾ। ਹੁਣ ਅੱਜ ਦੀ ਦੇਖੇ ਯਾਰ ਵੀ ਜ਼ਮੀਨਾਂ ਦੇ ਵਿੱਚ ਕੁਛ ਨਹੀਂ ਹੈਗਾ।
ਠੀਕ ਆ ਵੀਰੇ।
ਹੋਰ ਕੋਈ ਨੌਕਰੀ ਹੈ ਨਹੀਂ। ਜੇ ਆਪਾਂ ਕਹਿ ਦਈਏ ਵੀ ਮੈਂ ਪੜ੍ਹ ਲਿਖ ਕੇ, ਕਿਉਂਕਿ ਜੇ ਟੀਚਰ ਦੀ ਨੌਕਰੀ ਕੰਨੀ ਦੇਖੋਗੇ, ਬੀਐਡ, ਐਮਏ ਬੀਐਡ ਡਬਲ ਕਰੀ ਬਹੁਤ ਬੈਠੀ ਹੈ ਦੁਨੀਆ।
ਹਾਂਜੀ, ਹਾਂਜੀ।
ਆਪਣੇ ਪਿੰਡ 'ਚ ਹੀ ਦੇਖ ਲਓ।
ਠੀਕ ਆ।
ਕੁੜੀਆਂ ਮੁੰਡੇ ਬਥੇਰੇ ਬੈਠੇ, ਨਹੀਂ ਮਿਲੀ ਨੌਕਰੀ।
ਠੀਕ ਆ।
ਪਰ ਇਹ 'ਚ ਮਿਲਣ ਦੇ 100 'ਚ 82% ਚਾਂਸ ਹੈ ਜੋ ਬੰਦਾ ਮਿਹਨਤ ਕਰਦਾ।
ਕੋਈ ਇੱਥੋਂ ਜੇ ਕੋਈ ਬਾਈ ਨੇੜੋਂ ਪਿੰਡੋਂ ਆਉਣਾ ਚਾਹੁੰਦਾ ਹੋਵੇ, ਉਹਨੂੰ ਵੀ ਟ੍ਰੇਨਿੰਗ
ਬਿਲਕੁਲ ਬਾਈ, ਸਾਰਿਆਂ ਲਈ ਖੁੱਲ੍ਹਾ ਸੱਦਾ।
ਠੀਕ ਹੈ।
ਕੋਈ ਵੀ ਆਵੇ।
ਕੋਈ ਫੀਸ ਨਹੀਂ?
ਕੋਈ ਫੀਸ ਨਹੀਂ, ਕੁਛ ਵੀ ਨਹੀਂ ਹੈਗਾ।
ਠੀਕ ਹੈ ਵੀਰੇ।
ਬੇਸ਼ੱਕ ਜੇ ਮਿਹਨਤ ਕਰਦਾ, ਜੇ ਉਹ ਤੋਂ ਕੁਛ ਵੀ ਰੁਪਈਆ ਨਹੀਂ ਆ, ਮੈਂ ਹੱਕਦਾਰ ਹਾਂ, ਮੈਂ ਖੁਰਾਕ ਵੀ ਦਊਂਗਾ।
ਠੀਕ ਆ।
ਜੋ ਮੇਰੇ ਤੋਂ ਹੋਊਗਾ ਓਨਾ ਮੈਂ ਸਰਦਾ ਉਹਦੇ ਲਈ ਕਰੂੰਗਾ ਵੀ।
ਠੀਕ ਆ ਵੀਰੇ। ਤੇ ਆਪਾਂ ਆਹ ਮੁੰਡਿਆਂ ਨਾਲ ਵੀ ਕਰਦੇ ਆਂ। ਓਕੇ ਵੀਰੇ, ਧੰਨਵਾਦ।
Thank you, brother.
ਆਹ ਮੁੰਡਿਆਂ ਨਾਲ ਵੀ ਕਰਦੇ ਆਂ ਗੱਲਬਾਤ। ਇਹ ਕੀ, ਹੈਲੋ, ਜਿਹੜਾ ਮੁੰਡਾ ਆਪਣਾ ਫੌਜੀ ਤੁਹਾਨੂੰ ਟ੍ਰੇਨਿੰਗ ਦੇ ਰਿਹਾ, ਇਹ ਤੁਹਾਥੋਂ ਕੁਛ ਲੈਂਦਾ ਕਿ ਫ੍ਰੀ ਟ੍ਰੇਨਿੰਗ ਦਿੰਦਾ?
ਨਹੀਂ ਨਹੀਂ, ਫ੍ਰੀ ਟ੍ਰੇਨਿੰਗ ਦਿੰਦਾ ਵੀਰੇ। ਜਦੋਂ ਵੀ ਛੁੱਟੀ ਆਉਂਦਾ ਸਾਡੇ ਨਾਲ ਵਧੀਆ ਇੱਥੇ ਸਾਰਾ ਕੁਝ ਸਿਖਾ ਕੇ ਜਾਂਦਾ ਸਾਨੂੰ।
ਠੀਕ ਆ ਵੀਰੇ।
ਉਦੋਂ ਬਹੁਤ ਮੁੰਡੇ ਭਰਤੀ ਕਰੇ ਆ ਨਾ ਪਹਿਲਾਂ ਵੀ।
ਠੀਕ ਆ।
ਵਧੀਆ ਤਿਆਰੀ ਕਰਾਉਂਦਾ ਵੀਰੇ, ਦਿਲੋਂ ਤਿਆਰੀ ਕਰਾਉਂਦਾ।
ਅੱਛਾ, ਹੁਣ ਤੁਸੀਂ ਪੂਰਾ ਹੁਣ ਭਰਤੀ ਹੋਣ ਦੇ ਪੂਰੇ ਕਾਬਲ ਹੋ?
ਪੂਰੇ ਕਾਬਲ ਆ ਵੀਰੇ।
ਠੀਕ ਆ।
ਪੂਰੇ ਕਾਬਲ ਆ, ਹਾਂਜੀ।
ਤੇ ਠੀਕ ਆ।
ਪੂਰੇ ਵਧੀਆ ਟ੍ਰੇਨਿੰਗ ਕਰਾ ਰਿਹਾ ਸਾਨੂੰ। ਹਾਂਜੀ, ਪੂਰੇ ਕਾਬਲ ਕਰ ਰਿਹਾ।
ਠੀਕ ਆ, ਠੀਕ ਆ।
ਹਾਂਜੀ, ਹਾਂਜੀ।
ਤੇ ਆ ਜਾਓ ਮੁੰਡਿਓ, ਤੁਸੀਂ ਵੀ ਆ ਜਾਓ।
ਆਜੋ ਆਜੋ, ਕੋਈ ਸੰਗਣ ਵਾਲੀ ਗੱਲ ਨਹੀਂ। ਹੋਰ ਭਰਾ, ਕੀ ਹਾਲ ਆ? ਤੇ ਊਂ ਵਧੀਆ ਟ੍ਰੇਨਿੰਗ ਕਰ ਰਹੇ ਹੋ ਤੁਸੀਂ?
ਹਾਂ ਬਈ, ਵਧੀਆ ਕਰਾਉਂਦਾ ਗਾ ਤਿਆਰੀ ਬਈ।
ਠੀਕ ਆ, ਤੇ ਕੋਈ ਦੁੱਖ ਤਕਲੀਫ?
ਕੋਈ ਦੁੱਖ ਤਕਲੀਫ ਨਹੀਂ ਬਈ।
ਔਖੇ ਤਾਂ ਹੁੰਦੇ ਹੋਵੋਗੇ, ਸਾਨੂੰ ਦੇਖ ਕੇ ਤਾਂ ਐਂ ਲੱਗਦਾ ਵੀ ਅਸੀਂ ਇਹ ਕੁਛ ਕਿਵੇਂ ਕਰਾਂਗੇ ਯਾਰ, ਹੈਂ।
ਉਹ ਫਿਰ ਤਿਆਰੀ ਵਧੀਆ ਨਾ ਬਈ, ਭਰਤੀ ਹੋ ਜਾਂਗੇ।
ਠੀਕ ਆ ਵੀਰੇ।
ਵਧੀਆ ਖੁਰਾਕ ਖਵਾਉਂਦਾ ਬਈ ਸਾਨੂੰ।
ਠੀਕ ਆ, ਠੀਕ ਆ, ਠੀਕ
ਜਿਸ ਤਰ੍ਹਾਂ ਦੀ ਲੋੜ ਹੁੰਦੀ ਆ, ਉਸ ਕੰਮ ਕਰਦਾ ਬਈ।
ਠੀਕ ਆ, ਠੀਕ ਆ।
ਹਾਂ।
ਚਲੋ ਫਿਰ ਧੰਨਵਾਦ ਬਾਈ ਤੁਹਾਡੇ ਬਹੁਤ ਬਹੁਤ, ਸਾਨੂੰ ਇੰਨਾ ਮੌਕਾ ਦੇਣ ਲਈ। ਚਲੋ ਮੁੰਡੇ, ਚਲੋ ਠੀਕ ਆ ਵੀਰੇ। ਇਹ ਦੇਖੋ, ਬਹੁਤ ਹੀ ਸੋਹਣਾ ਕੰਮ ਆ ਜੀ ਇਹ, ਤੇ ਮੁੰਡਾ ਛੋਟੀ ਜਿਹੀ ਉਮਰ ਦਾ ਇਹ ਟ੍ਰੇਨਿੰਗ ਲਵਾਈ ਜਾਂਦਾ। ਤੇ ਆਪਾਂ ਤਾਂ ਇਹਨਾਂ ਨੂੰ ਕਹਿਣਾ, ਅਸੀਂ ਵੀ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਨੌਜਵਾਨ ਨਸ਼ੇ ਤੇ ਨਾ ਲੱਗਣ, ਠੀਕ ਆ, ਭਰਤੀ ਹੋ ਕੇ ਆਪਣੇ ਮਾਂ ਪਿਓ ਨੂੰ ਅਸਮਾਨਾਂ ਤੇ ਪਹੁੰਚਾਉਣ। ਤੇ ਆਪਾਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਨਸ਼ਿਆਂ ਤੋਂ ਦੂਰ ਰਹੋ ਭਰਾਵੋ। ਤੇ ਸਾਡੀ ਵੀਡੀਓ ਨੂੰ ਦੇਖ ਕੇ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਨਾ ਕਰਨਾ ਭੁੱਲੋ ਵੀ ਇਹ ਅਸੀਂ ਵੀਡੀਓ ਕਿਵੇਂ ਬਣਾਉਂਦੇ ਆ, ਚੰਗੀ ਲੱਗੀ, ਮਾੜੀ ਲੱਗੀ, ਜ਼ਰੂਰ ਦੱਸਣਾ, ਕਮੈਂਟਾਂ ਜ਼ਰੂਰ ਦੱਸਣਾ। ਚਲੋ ਠੀਕ ਆ, ਸਤਿ ਸ਼੍ਰੀ ਅਕਾਲ ਬਾਈ।